ਅੱਜ ਤੜਕਸਰ ਲੋਹਾਨਗਰੀ ਮੰਡੀ ਗੋਬਿੰਦਗੜ੍ਹ ਵਿੱਚ ਗਾਊ ਮਾਸ ਦਾ ਟਰੱਕ ਫੜਿਆ ਗਿਆ ਇਸ ਮਾਮਲੇ ਵਿੱਚ ਸੁਣਵਾਈ ਨਾ ਹੋਣ ਤੇ ਗਊ ਪੱਖਤਾਵਾਂ ਵੱਲੋਂ ਦਿੱਲੀ ਅੰਮ੍ਰਿਤਸਰ ਹਾਈਵੇ ਜਾਮ ਕਰ ਦਿੱਤਾ ਗਿਆ ਜਿਸ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਗਊ ਪੱਖਤਾਵਾਂ ਵੱਲੋਂ ਮੰਡੀ ਗੋਬਿੰਦਗੜ੍ਹ ਥਾਣੇ ਦੇ ਸਾਰੇ ਸਟਾਫ ਨੂੰ ਪ੍ਰਕਾਸ਼ਤ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਹੈ ਸੋ ਤੋਂ ਅਸੀਂ ਦੱਸ ਦਈਏ ਕਿ ਅੱਜ ਤੜਕਸਰ ਲੋਹਾਨਗਰੀ ਮੰਡੀ ਗੋਬਿੰਦਗੜ੍ਹ ਵਿੱਚ ਗਾਊ ਮਾਸ ਨਾਲ ਭਰਿਆ ਇੱਕ ਟਰੱਕ ਫੜਿਆ ਗਿਆ ਹੈ ਜਿਸ ਵਿੱਚ ਮਾਮਲੇ ਦੀ ਸੁਣਵਾਈ ਨਾ ਹੋਣ ਤੇ ਗਊ ਪਖਤਾਂ ਵੱਲੋਂ ਦਿੱਲੀ ਅੰਮ੍ਰਿਤਸਰ ਹਾਈਵੇ ਜਾਮ ਕਰ ਦਿੱਤਾ ਗਿਆ ਹੈ ਇਸ ਕਾਰਨ ਆਉਣ ਜਾਣ ਵਾਲੇ ਸਾਰੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਗਊ ਪਖਤਾਂ ਵੱਲੋਂ ਮੰਡੀ ਗੁਬਨਗੜ੍ਹ ਥਾਣੇ ਦੇ ਸਾਰੇ ਸਟਾਫ ਨੂੰ ਬਰਖਾਸਤ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਹੈ ਮਸਲੇ ਆ ਸਾਡੇ ਕੋਲ ਸੂਚਨਾ ਸੇ ਕਿ ਗਊ ਮਾਸ ਦਾ ਜਨਰਲ ਟਰੱਕ ਭਰਿਆ ਹੋਇਆ ਤੇ ਦਿੱਲੀ ਵੱਲੋਂ ਆ ਰਿਹਾ ਹੈ ਕਿ ਨਾ ਸ਼੍ਰੀਨਗਰ ਜਾਣਾ ਮੈਂ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ ਜਦੋਂ ਸਰਾਂਧਾ ਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ ਉਹਨਾਂ ਦੀਆਂ ਅੱਧਾ ਘੰਟਾ ਮਨਤਾ ਕਰੀਆਂ ਵੀ ਦੋ ਮੁਲਾਜ਼ਮ ਭੇਜੋ ਪਰ ਨਾਕਾ ਲਾ ਕੇ ਰਖਵਾਈਏ ਕਿਸੇ ਨੇ ਉੱਥੇ ਨਾਲ ਜਾਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅਸੀਂ ਆਪਣੇ ਦਲਬਲ ਨਾਲ ਆਪਣੀ ਟੀਮ ਦੇ ਨਾਲ ਬੜੀ ਮੁਸ਼ਕਲਤ ਨਾਲ ਉਹਨਾਂ ਸਾਡੇ ਉੱਪਰ ਟਰੱਕ ਚੜਾਉਣ ਦੀ ਕੋਸ਼ਿਸ਼ ਕਰੀ ਅਸੀਂ ਇਸ ਨੂੰ ਗੁਵਿੰਦਗੜ੍ਹ 'ਚ ਰੁੱਕ ਗਏ ਇਸ ਦੇ ਬਾਵਜੂਦ ਜਿਹੜਾ ਟਰੱਕ ਆ ਥਾਣੇ ਆ ਗਿਆ ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ ਚ ਐਸਐਚਓ ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਪੜਕ ਗਈਆਂ ਤੇ ਆ ਕੇ ਸੜਕ 'ਤੇ ਬੈਠ ਗਏ ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ ਮੈਂ ਅਜ ਤੱਕਰ ਗਊ ਰੱਖਾ ਕਰਦੇ ਹੋਏ ਮੈਨੂੰ ਤਕਰੀਬਨ 45-50 ਸਾਲ ਹੋ ਚੁੱਕੇ ਹਨ ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ ਕਤਲ ਕਰਕੇ ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੁਣ ਪੰਜਾਬ 'ਚੋਂ ਲੰਘਦੀਆਂ ਹੋਣ ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ-ਸਵਾ ਸਾਲ 'ਚ ਫੜ ਚੁੱਕੇ ਹਾਂ ਤੇ ਪੁਲਿਸ ਨੂੰ ਪਿਛਲੇ ਦਿਨੀ ਅਸੀਂ ਖਾਨੇ ਦੇ ਅੰਦਰ ਵੀ ਫੜਿਆ ਸੀ 10 ਗਊਆਂ ਦੇ ਸਿਰ ਵੱਢੇ ਹੋਏ ਸੀ ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਹਾਂ ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ ਕਿਸੇ ਦਾ ਨਾਮ ਕੱਢਣਾ ਕਿਸੇ ਦਾ ਪਾਣਾ ਕਿਸੇ ਨੂੰ ਪਾਣਾ ਨਹੀਂ ਪਰਚੇ 'ਚ ਕਿਸੇ ਦਾ ਪਰਸਾ ਕਮਜ਼ੋਰ ਕਰਨਾ ਪਰਚੇ ਨੂੰ ਕਮਜ਼ੋਰ ਕਰਨਾ ਉਹਨਾਂ ਦੀ ਜ਼ਮਾਨਤ ਕਰਾਣੀਆਂ ਸਾਡੇ ਨਾਲ ਹੋ ਚੁੱਕਿਆ ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕਰ ਜਾਣੀ ਚਾਹੀਦੀ ਹੈ ਵੀ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ ਹੋ ਠੀਕ ਹੈ ਪਰ ਤੁਹਾਨੂੰ ਥੋੜ੍ਹ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ ਸੁੱਤੇ ਪਏ ਆ ਮੈਂ ਸਵੇਰੇ ਡੀਜੀਪੀ ਸਾਹਿਬ ਨੂੰ 6 ਵਜੇ ਫੋਨ ਮਾਰਿਆ ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਪਰ ਉਹਨਾਂ ਨੇ ਮੈਸੇਜ ਲਾਇਆ ਮੈਂ ਦੂਈ ਅਫਸਰਾਂ ਨਾਲ ਗੱਲ ਵੀ ਹੋਈ ਉਹਦੇ باوجود ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ 2 ਘੰਟੇ ਹੋ ਗਏ ਜਿਸ ਕਾਰਨ ਅਸੂਲ ਕਾਰਵਾਈ ਨਹੀਂ ਹੋਈ ਜਿਹੜੇ ਸੀਗੇ ਮੌਜੂਦ ਸਾਰੇ ਤਾਂ ਮੰਡਾ ਹੈ ਗਊ ਰੱਖਿਆ ਦਲ ਵੱਲੋਂ ਸ੍ਰੀ ਹਿੰਦੂ ਧਰਮ ਤਖਤ ਵੱਲੋਂ ਗਊ ਰੱਖਿਆ ਦਲ ਦਾ ਮੈਂ ਕੌਮੀ ਪ੍ਰਧਾਨ ਹਾਂ ਤੇ ਇਹ ਜਿਹੜੇ ਮੁਲਾਜ਼ਮਾਂ ਨੇ ਗੱਲ ਕੀਤੀ ਹੈ ਥਾਣੇ ਦੇ ਅੰਦਰ ਹੈ ਇਹ ਸਸਪੈਂਡ ਹੋਣੇ ਚਾਹੀਦੀਆਂ ਕੱਲ ਨੂੰ ਕੋਈ ਵੱਡੀ ਕੋਈ ਵਾਰਦਾਤ ਹੁੰਦੀ ਹੈ ਕੋਈ ਬੰਦਾ ਬੁਲਾਣ ਜਾਂਦਾ ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ ਨਾ ਜਾਣਾ ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਅਨਗਹਿਲੀ ਹੈ ਗੱਡੀ ਛਡਾ ਦੇਣੀ ਸੀ ਸਾਡੇ ਤੇ ਜੀ ਕੀ ਨਾ ਜੀ ਮੇਰਾ ਨਿਕਸਨ ਕੁਮਾਰ ਚੇਅਰਮੈਨ ਗੌਰਖਸ਼ਾਧਲ ਪੰਜਾਬ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ ਇਹ ਸਪਲਾਈ ਪੰਜਾਬ ਚ ਵੀ ਕਰਦੇ ਆਂ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਆ ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਰੀਆਨੀ ਦੀਆਂ ਦੁਕਾਨਾਂ ਖੁੱਲ ਗਈਆਂ ਇੰਨਾ ਕਿੰਨਾ ਕੁ ਪੰਜਾਬੀਆਂ ਨੂੰ ਬਰੀਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵ ਹੋ ਗਿਆ ਕਿ ਉਹ ਹਰ ਬੰਦਾ ਹਰ ਸ਼ਹਿਰ ਚ 10-10 ਦੁਕਾਨਾਂ ਬਰੀਆਨੀ ਦੀਆਂ ਖੁੱਲ ਗਈਆਂ ਉਹ ਬਰੀਆਨੀ ਨਹੀਂ ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ ਮੇਰਟ ਤੋਂ ਯੂਪੀ ਤੋਂ ਸਾਰੇ ਜਗ੍ਹਾ ਤੋਂ ਆ ਰਹੇ ਐ ਔਰ ਕਟਿੰਗ ਹੋ ਕੇ ਇੱਥੋਂ ਹੀ ਜਾਂਦੀਆਂ ਗਊ ਮਾਤਾ ਪਿੱਛੇ ਤੁਸੀਂ ਦੇਖਿਆ ਹੁਣ ਖੰਨਾ ਦੇ ਵਿੱਚ ਵੀ ਹੋਰ ਕਈ ਜਗ੍ਹਾ ਰਾਣਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ ਦਿੱਲੀ ਤੋਂ ਫਿਰ ਫੈਕਟਰੀ ਚ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ ਹਿਮਾਚਲ ਹਰਿਆਣਾ ਦਿੱਲੀ ਚ ਵੇਚਦੇ ਐ ਤੇ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਨਹੀਂ ਅੱਜ ਤੁਸੀਂ ਦੇਖ ਰਹੇ ਹੋ ਕਿ ਸਨਤਨੀ ਦਾ ਗੁੱਸਾ ਕਿਸ ਤਰ੍ਹਾਂ ਪੜ ਗਿਆ ਹੈ ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ ਕਦੋਂ ਤੱਕ ਜਿਹੜਾ ਤੁਹਾਡਾ ਜਾਨ ਚੱਲਦਾ ਰਹੇ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਦ ਤੱਕ ਅ ਪ੍ਰਧਾਨ ਜੀ ਬੈਠੇ ਹੈ ਕਿਤਾਹ ਕਹਿਣਗੇ ਮੰਗਾ ਨੇ ਮੰਗਾ ਸਾਡੀਆਂ ਇਹੀ ਹੈ ਜੀ ਜਿਨ੍ਹਾਂ ਨੇ ਸਾਡੇ ਖਿਲਾਫ ਅਨਗੈਹੀ ਕੀਤੀ ਹੈ ਪ੍ਰਸ਼ਾਸਨ ਨੇ ਅਗਰ ਕੋਈ ਵੀ ਸੇਪਨੀ ਹੋ ਜਾਂਦੀ ਅਸੀਂ ਬੀਟੀ ਕਰਾਈ ਹੈ ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ ਲੇਕਿਨ ਕੋਈ ਵੀ ਮੁਲਾਜ਼ਮ ਰੋੜ ਤੇ ਨਹੀਂ ਪਹੁੰਚਿਆ ਉਸ ਤੋਂ ਬਾਅਦ ਵੀ ਅਸੀਂ ਸਾਨੂੰ ਫੋਨ ਆਂਦਾ ਕਿ ਤੁਸੀਂ ਗੱਡੀ ਲੈ ਕੇ ਥਾਣੇ ਰੋਕੀ ਅਸੀਂ ਥਾਣੇ ਅਸੀਂ ਗਰੀ ਫਿਰ ਕਾਰਵਾਈ ਵੀ ਅਸੀਂ ਕਰ ਲੈਂਦੇ ਹੁਣ ਅਸੀਂ ਕਰ ਰਹੇ ਹਾਂ ਕਾਰਵਾਈ ਹੁਣ ਨਾ ਰੋਕੋ ਸਾਨੂੰ